ਸੁੰਦਰਤਾ ਅਤੇ ਸਿਹਤ ਲਈ ਖਜ਼ਾਨਾ ਹੈ ਅੰਜੀਰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਆਸ਼੍ਰੀ। ਤਾਂ ਅੰਜੀਰ ਦੇ ਬਹੁਤ ਫਾਇਦੇ ਹੁੰਦੇ ਨੇ। ਜੇਕਰ ਤੁਸੀਂ ਅੰਜੀਰ ਦਾ ਸੇਵਨ ਨਹੀਂ ਕਰਦੇ ਤਾਂ ਅੱਜ ਤੋਂ ਕਰਨਾ ਸ਼ੁਰੂ ਕਰ ਦਿਓ। ਲੇਕਿਨ 6 ਤਰੀਕਿਆਂ ਦੇ ਬਾਰੇ ਤੁਹਾਨੂੰ ਦੱਸ ਦੂੰਗੀ ਕਿ ਜਿਹੜੇ ਤੁਸੀਂ ਅੰਜੀਰ ਦਾ ਸੇਵਨ ਕਰ ਸਕਦੇ ਹੋ, ਆਪਣੀ ਡਾਈਟ ਦੇ ਵਿੱਚ ਕਿਵੇਂ ਸ਼ਾਮਿਲ ਕਰ ਸਕਦੇ ਹੋ, ਇਸ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਖਾ ਸਕਦੇ ਹੋ ਤੇ ਕਿਹੜੇ ਸਮੇਂ ਇਸ ਦਾ ਸੇਵਨ ਕਰਨਾ ਸਭ ਤੋਂ ਫਾਇਦੇਮੰਦ ਹੁੰਦਾ ਹੈ, ਕਿਉਂਕਿ ਇਹ ਖੂਬਸੂਰਤੀ ਵਧਾਉਂਦੀ ਹੈ ਤੇ ਤੁਹਾਡੇ ਸਿਹਤ ਲਈ ਵੀ ਬਹੁਤ ਫਾਇਦੇਮੰਦ ਹੁੰਦਾ ਹੈ। ਦੱਸ ਦਈਏ ਕਿ ਅੰਜੀਰ ਖਾਣ ਦੇ ਬਹੁਤ ਸਾਰੇ ਫਾਇਦੇ ਹੁੰਦੇ ਨੇ। ਅੰਜੀਰ ਇੱਕ ਅਜਿਹਾ ਫਲ ਹੈ ਜੋ ਨਾ ਸਿਰਫ ਸਵਾਦ ਦੇ ਵਿੱਚ ਮਿੱਠਾ ਹੁੰਦਾ ਹੈ, ਸਗੋਂ ਪੋਸ਼ਕ ਤੱਤਾਂ ਦੇ ਨਾਲ ਵੀ ਭਰਪੂਰ ਹੁੰਦਾ ਹੈ। ਇਹ ਤੁਹਾਡੇ ਦਿਲ ਦੀ ਸਿਹਤ ਤੋਂ ਲੈ ਕੇ ਪਾਚਨ ਤੇ ਚਮੜੀ ਦੇ ਲਈ ਬਹੁਤ ਫਾਇਦੇਮੰਦ ਮੰਨਿਆ ਜਾਂਦਾ ਹੈ। ਮਾਹਿਰਾਂ ਦੇ ਅਨੁਸਾਰ ਅੰਜੀਰ ਦੇ ਵਿੱਚ fibre, copper, potassium, vitamin B6 ਅਤੇ ਵਿਟਾਮਿਨ K ਵਰਗੇ ਕਈ ਮਹੱਤਵਪੂਰਕ ਤੱਤ ਪਾਏ ਜਾਂਦੇ ਨੇ, ਜੋ ਸਰੀਰ ਦੀ ਸਮੁੱਚੀ ਸਿਹਤ ਨੂੰ ਸੁਧਾਰਨ ਦੇ ਵਿੱਚ ਕਾਫੀ ਮਦਦ ਕਰਦੇ ਨੇ। ਜੇਕਰ ਤੁਸੀਂ ਵੀ ਅੰਜੀਰ ਨੂੰ ਆਪਣੀ ਰੋਜ਼ਾਨਾ ਖੁਰਾਕ ਦਾ ਹਿੱਸਾ ਬਣਾਉਂਦੇ ਹੋ ਤਾਂ ਕੁਝ 6 ਬਿਹਤਰੀਨ ਤਰੀਕੇ ਤੁਹਾਨੂੰ ਪਤਾ ਹੋਣੇ ਚਾਹੀਦੇ ਨੇ। ਸਭ ਤੋਂ ਪਹਿਲਾਂ ਸਿਹਤਮੰਦ ਸਲਾਦ। ਤੁਸੀਂ ਬ੍ਰੇਕਫਾਸਟ ਦੇ ਵਿੱਚ ਅੰਜੀਰ ਦਾ ਸਲਾਦ ਬਣਾ ਸਕਦੇ ਹੋ। ਇਸ ਦੇ ਵਿੱਚ ਖੀਰਾ, ਸੇਬ, ਐਵੋਕਾਡੋ ਦੇ ਨਾਲ ਤੁਸੀਂ ਜੋ ਕਿ ਅੰਜੀਰ ਦੇ ਟੁਕੜੇ ਮਿਲਾ ਸਕਦੇ ਹੋ। ਪ੍ਰੋਟੀਨ ਦੇ ਲਈ ਪਨੀਰ ਜਾਂ ਫਿਰ ਟੋਫੂ ਦੇ ਸਲਾਈਸ ਵੀ ਪਾਏ ਜਾ ਸਕਦੇ ਨੇ। ਫਿਰ ਅੰਜੀਰ ਦੀ ਸਮੂਦੀ, ਤਾਜ਼ੇ ਜਾਂ ਫਿਰ ਰਾਤ ਭਰ ਭਿਓ ਕੇ ਰੱਖੇ ਅੰਜੀਰ ਨੂੰ ਕੇਲੇ, ਦਹੀਂ ਜਾਂ ਫਿਰ ਦੁੱਧ ਅਤੇ 2 ਚਮਚ ਸ਼ਹਿਦ ਮਿਲਾ ਕੇ ਗ੍ਰਾਈਂਡ ਕਰ ਲਓ ਤੇ ਇਹ ਸਮੂਦੀ ਤੁਹਾਨੂੰ ਲੰਬੇ ਸਮੇਂ ਤੱਕ ਊਰਜਾ ਦੇ ਨਾਲ ਭਰਪੂਰ ਰੱਖੇਗੀ। ਫਿਰ ਖਾਲੀ ਪੇਟ, ਜੀ ਹਾਂ, ਅੰਜੀਰ ਖਾਣ ਦਾ ਸਭ ਤੋਂ ਆਸਾਨ ਤਰੀਕਾ ਇਹ ਹੈ ਕਿ ਰਾਤ ਨੂੰ 2 ਤੋਂ 4 ਸੁੱਕੇ ਅੰਜੀਰ ਪਾਣੀ ਦੇ ਵਿੱਚ ਭਿਓ ਦਿਓ ਤੇ ਸਵੇਰੇ ਖਾਲੀ ਪੇਟ ਇਹਨਾਂ ਨੂੰ ਚਬਾ ਕੇ ਖਾਓ। ਇਸ ਦੇ ਨਾਲ ਸਰੀਰ ਨੂੰ ਅੰਜੀਰ ਦਾ ਪੂਰਾ ਪੋਸ਼ਣ ਮਿਲਦਾ ਹੈਗਾ। ਫਿਰ ਦੁੱਧ ਦੇ ਨਾਲ ਅੰਜੀਰ ਦੇ ਛੋਟੇ ਟੁਕੜੇ ਕਰਕੇ ਇਸ ਨੂੰ ਦੁੱਧ ਦੇ ਵਿੱਚ ਉਬਾਲ ਕੇ ਪੀਓ। ਇਸ ਤਰ੍ਹਾਂ ਦੁੱਧ ਦੇ ਵਿੱਚ ਕੁਦਰਤੀ ਮਿਠਾਸ ਆ ਜਾਂਦੀ ਹੈ ਅਤੇ ਚੀਨੀ ਪਾਉਣ ਦੀ ਵੀ ਲੋੜ ਨਹੀਂ ਪੈਂਦੀ ਹੈ। ਇਹ ਹੱਡੀਆਂ ਅਤੇ ਮਾਸਪੇਸ਼ੀਆਂ ਨੂੰ ਵੀ ਮਜ਼ਬੂਤ ਬਣਾਉਣ ਦੇ ਵਿੱਚ ਕਾਫੀ ਮਦਦਗਾਰ ਸਾਬਿਤ ਹੁੰਦੇ ਨੇ। ਫਿਰ ਓਟਸ ਜਾਂ ਫਿਰ ਦਲੀਆ। ਤੁਸੀਂ ਆਪਣੇ ਨਾਸ਼ਤੇ ਦੇ ਵਿੱਚ ਦਲੀਆ, ਓਟਸ ਜਾਂ ਫਿਰ ਯੋਗਰਟ ਬਾਊਲ ਦੇ ਵਿੱਚ ਅੰਜੀਰ ਦੇ ਟੁਕੜੇ ਮਿਲਾ ਕੇ ਖਾ ਸਕਦੇ ਹੋ। ਇਹ ਇੱਕ ਫਾਈਬਰ ਯੁਕਤ ਅਤੇ ਸਿਹਤਮੰਦ ਨਾਸ਼ਤਾ ਹੈ। ਫਿਰ ਅੰਜੀਰ ਦੇ ਲੱਡੂ, ਅੰਜੀਰ, ਖਜੂਰ ਅਤੇ ਵੱਖ-ਵੱਖ ਤਰ੍ਹਾਂ ਦੇ ਡਰਾਈ ਫਰੂਟਸ, ਜੋ ਕਿ ਸਰਦੀਆਂ ਦੇ ਵਿੱਚ ਅਕਸਰ ਹਰ ਘਰ ਦੇ ਵਿੱਚ ਕਹਿ ਸਕਦੇ ਹਾਂ ਵੀ ਬਜ਼ੁਰਗ ਲੋਕ ਬਣਾਉਂਦੇ ਨੇ, ਖਾਸ ਕਰਕੇ ਮਾਤਾਵਾਂ, ਤਾਂ ਉਹਨਾਂ ਜੋ ਕਿ ਡਰਾਈ ਫਰੂਟਸ ਦੇ ਲੱਡੂ ਬਹੁਤ ਬਣਾਉਂਦੇ ਨੇ। ਪਰ ਜੇ ਅੰਜੀਰ ਅਤੇ ਖਜੂਰ ਅਤੇ ਵੱਖ-ਵੱਖ ਡਰਾਈ ਫਰੂਟਸ ਨੂੰ ਮਿਲਾ ਕੇ ਲੱਡੂ ਜੇਕਰ ਤੁਸੀਂ ਬਣਾਉਂਦੇ ਹੋ ਤਾਂ ਇਹ ਬੱਚਿਆਂ ਅਤੇ ਬਜ਼ੁਰਗਾਂ ਦੇ ਲਈ ਇੱਕ ਪੌਸ਼ਟਿਕ ਅਤੇ ਸਵਾਦੀ ਵਿਕਲਪ ਹੋ ਸਕਦਾ ਹੈ। ਤਾਂ ਅੰਜੀਰ ਜੇਕਰ ਤੁਸੀਂ ਨਹੀਂ ਖਾਂਦੇ ਸੀਗੇ, ਝਿਜਕਦੇ ਸੀਗੇ, ਤਾਂ ਇਹ ਵੀਡੀਓ ਤੁਸੀਂ ਸੇਵ ਕਰਕੇ ਵੀ ਰੱਖ ਲਓ ਤੇ ਅੱਗੇ ਵੀ ਜ਼ਰੂਰ ਸ਼ੇਅਰ ਜ਼ਰੂਰ ਕਰਿਓ। ਜਿਹੜੇ ਲੋਕ ਅੰਜੀਰ ਖਾਣ ਤੋਂ ਝਿਜਕਦੇ ਨੇ ਤਾਂ ਅੰਜੀਰ ਖਾਣਾ ਸ਼ੁਰੂ ਕਰੋ। ਸਰਦੀਆਂ ਦੇ ਵਿੱਚ ਖਾਸ ਕਰਕੇ ਅੰਜੀਰ ਖਾਣ ਦੇ ਬਹੁਤ ਫਾਇਦੇ ਹੁੰਦੇ ਨੇ।